ਜੀ, ਕੀ ਨਾਂ ਤੁਹਾਡਾ?
ਮੇਰਾ ਸੁਖਦੇਵ ਸਿੰਘ ਹੈ ਜੀ।
ਜਿਹਨੇ ਡੈਥ ਹੋਈ ਹੈ, ਕੀ ਨਾਂ ਸੀ ਉਹਨਾਂ ਦਾ?
ਇਹ ਨਰਿੰਦਰ ਸਿੰਘ ਉਪ ਗੋਲਡੀ ਸੀ ਜੀ ਸਰ।
ਅੱਛਾ ਜੀ, ਇਹ ਕਿੱਥੋਂ ਆ ਰਹੇ ਸੀਗੇ? ਕਿੱਥੇ ਆ?
ਇਹ ਪੀਏ ਤੋਂ ਹੀ ਆਪਣਾ ਅੰਮ੍ਰਿਤਸਰ ਦੇ ਨੀਅਰ ਬਾਈ ਉਹ ਪੇਸ਼ੈਂਟ ਲੈ ਕੇ ਜਾਣਾ ਸੀ ਵਾਪਸੀ, ਖਾਲੀ ਆ ਰਹੇ ਸੀ ਚੰਡੀਗੜ੍ਹ ਤੋਂ ਤੇ ਅੰਮ੍ਰਿਤਸਰ ਤੋਂ ਪੇਸ਼ੈਂਟ ਪੀਏ ਲੈ ਕੇ ਜਾਣਾ ਸੀ।
ਅੱਛਾ ਜੀ, ਤੇ ਤੁਹਾਨੂੰ ਕਦੋਂ ਇਨਫੋਰਮ ਇਨਫੋਰਮੇਸ਼ਨ?
ਸਾਨੂੰ ਤੇ ਰਾਤੀ ਸਵੇਰੇ ਤਿੰਨ ਕੁ ਵਜੇ ਪਤਾ ਲੱਗ ਗਿਆ ਸੀ ਤੇ ਫਾਦਰ ਸਾਹਿਬ ਨੂੰ ਲੱਗ ਗਿਆ ਸੀ ਇੱਕ ਕੁ ਵਜੇ ਦਾ ਨੀਅਰ ਬਾਈ ਪਤਾ ਲੱਗ ਗਿਆ ਸੀ। ਤੇ ਜਦੋਂ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ, ਸਾਡੇ ਆਸਤੇ ਆਸਤੇ ਬੰਦੇ ਇੱਥੇ ਪਹੁੰਚ ਗਏ ਸਾਨੂੰ ਆ ਕੇ। ਤੇ ਸਾਡਾ ਵੀਰ ਦਾ ਬਹੁਤ ਜਾਣੀ ਕਿ ਮਹਿਸੂਸ ਹੋ ਰਿਹਾ ਸਾਨੂੰ ਵੀ ਪੂਰੀ ਜ਼ਿੰਦਗੀ ਮਹਿਸੂਸ ਸਾਨੂੰ ਪੂਰਾ ਨਹੀਂ ਹੋਣਾ ਚਾਹੀਦਾ। ਬਹੁਤ ਚੰਗਾ ਗੁੱਡ ਬੰਦ ਬੱਚਾ ਸੀ, ਜਿਹਨੂੰ ਆਪਾਂ ਕਹਿੰਦੇ, ਬਹੁਤ ਨਾਈਸ ਬੱਚਾ ਸੀ।
ਐਂਬੂਲੈਂਸ ਹੀ ਚਲਾਉਂਦੇ ਸੀ?
ਐਂਬੂਲੈਂਸ ਨੇ ਆਪਣੀਆਂ ਚਾਰ ਐਂਬੂਲੈਂਸਾਂ ਖੁਦ ਦੀਆਂ ਨੇ ਜੀ ਆਪਣੀਆਂ, ਤੇ ਪੀਏ ਇੱਕ ਨੰਬਰ ਗੇਟ ਤੇ ਉੱਤੇ ਸਾਡੀ ਐਂਬੂਲੈਂਸਾਂ ਸਾਰੇ ਇਕੱਠੇ ਹੀ ਆ ਜੀ।
ਐਕਸੀਡੈਂਟ ਹੋਇਆ ਵਾ, ਕੀ ਕਹਿਣਾ ਚਾਹੋਗੇ ਅੱਜ?
ਇਹ ਕੋਈ ਆਪਣੀ ਐਂਬੂਲੈਂਸ ਦੇ ਉੱਤੇ ਜਾ ਰਿਹਾ ਸੀ ਮਰੀਜ਼ ਲੈਣ ਵਾਸਤੇ ਅੰਮ੍ਰਿਤਸਰ ਤੋਂ ਜੀ, ਚੰਡੀਗੜ੍ਹ ਤੋਂ ਆਇਆ ਸੀਗਾ ਜੀ। ਰਾਤ ਨੂੰ ਕਰੀਬ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਜਿਹੜਾ ਗਡਾਣੇ ਪਿੰਡ ਦੇ ਨਜ਼ਦੀਕ ਰੋਡ ਦੇ ਉੱਤੇ ਇਹ ਕਿਸੇ ਨਾਮਲੂਮ ਵਹੀਕਲ ਦੇ ਵਿੱਚ ਇਹਦੀ ਆਪਣੀ ਗੱਡੀ ਲੱਗਣ ਕਰਕੇ ਇਹਦੀ ਜਿਹੜੀ ਉੱਥੋਂ ਐਸਐਫ ਜਿਹੜੀ ਸਾਡੀ ਗੱਡੀ ਲੱਗੀ ਹੋਈ ਆ ਰੋਡ ਦੇ ਉੱਤੇ, ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਇਹਨੂੰ ਕਲੈਕਟ ਕਰਕੇ ਤੇ ਐਸਡੀਐਲ ਲੈ ਕੇ ਆਏ ਜੀ। ਸੱਟਾਂ ਜ਼ਿਆਦਾ ਹੋਣ ਕਰਕੇ ਐਸਡੀਐਲ ਵਾਲਿਆਂ ਨੇ ਰੈਫਰ ਕਰਤਾ ਸੀਗਾ ਜੀ ਸਿਵਲ ਹਸਪਤਾਲ ਕਪੂਰਥਲੇ ਜੀ।
ਅੱਛਾ ਜੀ।
ਤੇ ਸਿਵਲ ਹਸਪਤਾਲ ਡਾਕਟਰ ਸਾਹਿਬ ਹੁਣਾਂ ਦੇ ਕੋਲ ਜਦੋਂ ਪਹੁੰਚੇ ਆ ਤੇ ਇਹਨਾਂ ਦੀ ਮੌਤ ਹੋ ਚੁੱਕੀ।
ਇਹ ਨਾਮ ਕੀ ਸੀਗਾ ਜੀ ਇਹਨਾਂ ਦਾ?
ਨਰਿੰਦਰ ਸਿੰਘ ਸਨ of Dilbag Singh, ਮਕਾਨ ਨੰਬਰ ਇੱਕ ਸੌ ਛਪੰਜਾ, ਖੁੱਡਾ ਜੱਸੂ, ਥਾਣਾ ਸੰਗ- ਅਹ ਸੰਗਰਾਪੁਰ, ਚੰਡੀਗੜ੍ਹ।
ਠੀਕ, ਤੇ ਸਰ ਪੋਸਟਮਾਰਟਮ ਹੋ ਗਿਆ ਇਹਦਾ?
ਪੋਸਟਮਾਰਟਮ ਬਸ ਹੁਣ ਕਰਾ ਕੇ ਜੀ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਇਹ ਕੀ ਕਾਰਵਾਈ ਕੀਤੀ ਆ?
ਇਹ ਐਫ ਆਈ ਆਰ ਨੰਬਰ ਦੋ ਜੀ, ਮਿਤੀ ਤੇਰਾਂ ਇੱਕ ਵੀਹ ਸੌ ਛੱਬੀ ਅੱਜ ਦਰਜ ਕੀਤੀ ਹੈ ਜੀ, ਅੰਡਰ ਸੈਕਸ਼ਨ ਇੱਕ ਸੌ ਛੇ, ਦੋ ਸੌ ਇਕਿਆਸੀ, ਤਿੰਨ ਸੌ ਚੌਵੀ ਜੀਵਨ ਪੰਜ ਬੀ ਐਨ ਐਸ, ਥਾਣਾ ਢਿਲਵਾਂ, ਜ਼ਿਲ੍ਹਾ ਕਪੂਰਥਲਾ ਦਰਜ ਕੀਤੀ।
ਇਹ ਅਨਨੋਨ ਦੇ?
ਅਨਨੋਨ ਨਾਮਲੂਮ ਬੰਦੇ ਦੇ ਖਿਲਾਫ।
ਠੀਕ।